ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਅਤੇ ਜਿਹੜੇ ਸਿੱਖ ਧਰਮ ਨਾਲ ਪ੍ਰਮਾਣਿਕ ਗ੍ਰੰਥ ਹਨ, ਭਾਈ ਗੁਰਦਾਸ ਜੀ ਦੇ ਬਾਰਾਂ, ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਤੇ ਜਿਹੜੇ ਹੋਰ ਇਤਿਹਾਸਕ ਗ੍ਰੰਥ ਹਨ, ਉਹਨਾਂ ਨੂੰ ਪੜ੍ਹਨ ਵਿਚਾਰਨ ਤੋਂ ਬਾਅਦ ਜੋ ਸਾਨੂੰ ਸਮਝ ਆਈ ਉਹ ਇਹ ਹੈ ਕਿ ਸਤਿਗੁਰਾਂ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਦੇ ਵਿੱਚ ਜੋ ਪ੍ਰਮਾਤਮਾ ਦੀ ਗਤ ਨੂੰ ਜਾਣ ਜਾਵੇ, ਪ੍ਰਮਾਤਮਾ ਨੂੰ ਜਾਣ ਜਾਵੇ, ਬ੍ਰਹਮ ਗਿਆਨੀ ਹੈ, ਸਚਿਆਰਾ ਹੈ, ਸੰਤ ਹੈ। ਗੁਰੂ ਸਾਹਿਬ ਨੇ ਕਿਹਾ ਕਿ ਉਹ ਕਿਸੇ ਵੀ ਧਰਮ ਵਿੱਚ ਹੋਵੇ, ਕਿਤੇ ਵੀ ਹੋਵੇ, ਜੋ ਪ੍ਰਮਾਤਮਾ ਨਾਲ ਇੱਕ ਜੋਤ ਹੋ ਗਿਆ, ਪ੍ਰਮਾਤਮਾ ਦੀ ਪੂਰੀ ਗੱਲ ਨੂੰ ਸਮਝ ਗਿਆ, ਸ੍ਰਿਸ਼ਟੀ ਨੂੰ ਸਮਝ ਗਿਆ, ਉਹ ਬ੍ਰਹਮਵੇਤਾ ਹੈ, ਬ੍ਰਹਮ ਗਿਆਨੀ ਹੈ, ਸੰਤ ਹੈ, ਸਚਿਆਰਾ ਹੈ, ਉਹ ਪੂਜਣ ਯੋਗ ਹੈ, ਉਹ ਕਿਸੇ ਧਰਮ ਦਾ ਵੀ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪੁੱਛਿਆ ਗਿਆ ਸੀ ਕਿ ਸਾਰੇ ਧਰਮਾਂ ਚੋਂ ਸ੍ਰੇਸ਼ਟ ਧਰਮ ਕਿਹੜਾ ਹੈ? ਸਰਬ ਧਰਮ ਸ੍ਰੇਸ਼ਟ ਧਰਮ, ਹਰ ਕੋ ਜਪ ਇਹ ਨਿਰਮਲ ਕਰਮ। ਜਿਹੜਾ ਹਰੀ ਦਾ ਨਾਮ ਜਪਦਾ ਉਹ ਸ੍ਰੇਸ਼ਟ ਹੈ, ਉਹ ਧਰਮ ਸ੍ਰੇਸ਼ਟ ਹੈ ਜਿਹੜਾ ਹਰੀ ਦਾ ਨਾਮ ਜਪਾਉਂਦਾ ਹੈ। ਸ਼੍ਰੀ ਨਾਭਕੁੰਵਰ ਸਾਹਿਬ ਮਹਾਰਾਜ ਜੀ ਬ੍ਰਹਮਵੇਤੇ, ਬ੍ਰਹਮ ਗਿਆਨੀ, ਪੂਰਨ ਸੰਤ ਹੋਏ ਹਨ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਿਤੇ ਵੀ ਸੰਸਾਰ ਨੂੰ ਕਿਸੇ ਭਰਮ ਭੁਲੇਖੇ ਵਿੱਚ ਨਹੀਂ ਪਾਇਆ। ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ ਜਿਹੜੀ ਸ੍ਰਿਸ਼ਟੀ ਦੇ ਕੁੱਲ ਕਾਇਨਾਤ ਤੇ ਉਲਟ ਜਾਵੇ। ਕੋਈ ਪਖੰਡ, ਕੋਈ ਵਹਿਮ, ਕੋਈ ਇਸ ਤਰ੍ਹਾਂ ਦੀ ਸਮੱਸਿਆ ਖੜ੍ਹੀ ਨਹੀਂ ਕੀਤੀ। ਜਦੋਂ ਉਹਨਾਂ ਦੇ ਅਸੀਂ ਗ੍ਰੰਥ ਭਗਵਾਨ ਬਿਲਾਸ ਨੂੰ ਪੜ੍ਹਦੇ ਹਾਂ, ਸਾਨੂੰ ਬਹੁਤ ਹੀ ਜ਼ਿਆਦਾ ਜਾਣਕਾਰੀ ਮਿਲਦੀ ਹੈ ਕਿ ਰਾਜਾ ਸਾਹਿਬ ਸਿਰਫ ਤੇ ਸਿਰਫ ਪਰਮਾਤਮਾ ਦੇ ਨਾਲ ਜੁੜਨ ਲਈ ਅਤੇ ਨੇਕ ਚੰਗੇ ਕੰਮ ਕਰਨ ਦੇ ਲਈ ਹੀ ਚਰਚਾ ਕਰਦੇ ਹਨ। ਅੱਜ ਦਾ ਮੇਰਾ ਇੱਥੇ ਚਰਚਾ ਦਾ ਵਿਸ਼ਾ ਹੈ ਝਿੰਗੜਾਂ ਦਾ ਜੋ ਜੋੜ ਮੇਲਾ ਹੈ। ਪੁਰਾਤਨ ਸਮੇਂ ਤੋਂ, ਜਦੋਂ ਤੋਂ ਸ਼੍ਰੀ ਨਾਨਕ ਸਾਹਿਬ ਮਹਾਰਾਜ ਜੀ ਸੰਸਾਰ ਤੋਂ ਪਰਦਾ ਕਰਕੇ ਗਏ ਸਨ, ਉਹਨਾਂ ਦਾ ਜੋੜ ਮੇਲਾ ਸੰਗਤਾਂ ਬੜੀ ਚਾਅ ਖੁਸ਼ੀ ਨਾਲ ਮਨਾਉਂਦੀਆਂ ਆ ਰਹੀਆਂ ਹਨ। ਸ਼੍ਰੀ ਨਾਨਕ ਸਾਹਿਬ ਮਹਾਰਾਜ ਜੀ ਇਸ ਨਗਰ ਵਿੱਚ ਲੰਬਾ ਸਮਾਂ ਰਹੇ। ਇਸ ਨਗਰ ਨੂੰ ਮਹਾਰਾਜ ਰਾਜਾ ਸਾਹਿਬ ਨੇ ਵੱਡੇ ਭਾਗ ਲਾਏ। ਉਹਨਾਂ ਪ੍ਰਥਾਏ ਜਦੋਂ ਗੱਲ ਕਰਨੀ, ਸਾਨੂੰ ਲੰਬੀ ਗੱਲ ਸਮਝਣੀ ਪਵੇਗੀ। ਰਾਜਾ ਸਾਹਿਬ ਮਹਾਰਾਜ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਬਾਬਾ ਲਾਲਾ ਬਲੀ ਸਾਹਿਬ ਮਹਾਰਾਜ ਜੀ। ਲਾਲਾ ਬਲੀ ਸਾਹਿਬ ਮਹਾਰਾਜ ਜੀ ਦੀ ਜੋ ਯਾਦਗਾਰ ਹੈ ਤੇ ਬਾਬਾ ਜਵਾਹਰ ਸਿੰਘ ਦੀ, ਜੋ ਰਾਜਾ ਸਾਹਿਬ ਦੇ ਗੁਰੂ ਹੋਏ ਹਨ, ਉਹਨਾਂ ਦੀ ਯਾਦਗਾਰ ਹੈ, ਉਹ ਸਮਾਧਾਂ ਗੁਰਦੁਆਰਾ ਸਾਹਿਬ ਵਿਖੇ ਬਣੀ ਹੋਈ ਹੈ, ਜੋ ਹੇੜੀਆਂ ਪਿੰਡ ਦੇ ਲਹਿੰਦੇ ਪਾਸੇ ਤੇ ਝਿੰਗੜਾਂ ਦੇ ਚੜ੍ਹਦੇ ਪਾਸੇ ਵੱਲ ਇਹ ਸਥਾਨ ਹੈ। ਲਾਲਾ ਬਲੀ ਸਾਹਿਬ ਮਹਾਰਾਜ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਸੰਸਾਰ ਤੇ। ਫਤਿਹਾਬਾਦ ਪਿੰਡ ਜੋ ਅੰਮ੍ਰਿਤਸਰ ਦੇ ਵਿੱਚ ਹੈ, ਉੱਥੇ ਉਹਨਾਂ ਦਾ ਜਨਮ ਹੁੰਦਾ ਹੈ। ਸੋਨੀ ਗੋਤ ਵਿੱਚੋਂ ਖੱਤਰੀ ਜਾਤ ਨਾਲ ਸੰਬੰਧਿਤ ਸਨ। ਬਹੁਤ ਵੱਡਾ ਜਪ ਤਪ ਕੀਤਾ। ਸਾਧੂਆਂ ਨੇ ਦੱਸਿਆ ਕਿ ਤੁਹਾਡੀ ਜੋ ਸਾਰੀ ਖੇਡ ਪਈ ਹੈ ਨਾਮਦਾਨ ਦੀ, ਉਹ ਝੰਡੀ ਪੀਰ ਪਈ ਹੈ। ਤੇ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ, ਸਾਧੂਆਂ ਦੀ ਗੱਲ ਨੂੰ ਮੰਨਦੇ ਹੋਏ ਲਾਲਾ ਵਲੀ ਸਾਹਿਬ ਮਹਾਰਾਜ ਦਾ ਪੂਰਾ ਨਾਮ ਬਾਬਾ ਹਮੀਰ ਚੰਦ ਸੀ। ਉਹ ਇੱਥੇ ਆ ਕੇ ਝੰਡੀ ਪੀਰ ਬੈਠ ਕੇ ਬਹੁਤ ਲੰਬਾ ਸਮਾਂ ਜਪ ਤਪ ਕੀਤਾ, ਬਹੁਤ ਲੰਬਾ ਸਮਾਂ। ਲੋਕਲ ਜੋ ਪਰੰਪਰਾਵਾਂ ਹਨ ਉਹਨਾਂ ਦੇ ਮੁਤਾਬਕ ਚੌਦਾਂ ਸਾਲ ਉਹ ਦਰਿਆ ਦੇ ਵਿੱਚ ਖੜ੍ਹ ਕੇ, ਇੱਕ ਲੱਤ ਤੇ ਖੜ੍ਹ ਕੇ ਬੈਰਾਗਣ ਦੇ ਨਾਲ ਉੱਥੇ ਜਪ ਤਪ ਕੀਤਾ। ਚੌਦਾਂ ਸਾਲ ਬਾਅਦ ਉੱਥੇ ਉਹਨਾਂ ਨੂੰ ਗਿਆਨ ਹੋਇਆ ਮਹਾਰਾਜ। ਝਿੰਗੜਾਂ ਤੋਂ ਬਾਬਾ ਜਵਾਹਰ ਸਿੰਘ ਬ੍ਰਹਮ ਗਿਆਨੀ ਬ੍ਰਹਮ ਵੇਤੇ ਸਨ। ਉਹਨਾਂ ਨੂੰ ਲਾਲਾ ਵਲੀ ਸਾਹਿਬ ਬਾਰੇ ਪਤਾ ਲੱਗਾ। ਉਹ ਲਾਲਾ ਵਲੀ ਸਾਹਿਬ ਦੇ ਕੋਲ ਮਿਲੇ ਜਾ ਕੇ ਉਹਨਾਂ ਨੂੰ, ਤੇ ਚੌਦਾਂ ਸਾਲ ਦਿਨ ਨੂੰ ਲੁਹਾਰਾ ਕੰਮ ਕਰਨਾ ਤੇ ਰਾਤ ਨੂੰ ਲਾਲ ਵਲੀ ਸਾਹਿਬ ਦੀ ਸੇਵਾ ਵਿੱਚ ਪਹੁੰਚਣਾ, ਇਹ ਚੌਦਾਂ ਸਾਲ ਵਰਤਾਰਾ ਵਾਪਰਿਆ। ਇੱਡੀ ਵੱਡੀ ਘਾਲਣਾ, ਇੱਡੀ ਵੱਡੀ ਸੇਵਾ ਕੀਤੀ। ਚੌਦਾਂ ਸਾਲ ਬਾਅਦ ਲਾਲਾ ਵਲੀ ਸਾਹਿਬ ਮਹਾਰਾਜ ਜੀ ਨੇ ਬਾਬਾ ਜਵਾਹਰ ਸਿੰਘ ਨੂੰ ਬਾਬਾ ਜਵਾਹਰ ਸਿੰਘ ਨੇ ਬੇਨਤੀ ਕੀਤੀ ਲਾਲਾ ਵਲੀ ਸਾਹਿਬ ਨੂੰ ਕਿ ਸਾਡੇ ਨਗਰ ਵੀ ਚਲੋ। ਤੇ ਲਾਲਾ ਵਲੀ ਸਾਹਿਬ ਨੇ ਕਿਹਾ, ਤੁਹਾਡੇ ਪਿੰਡ ਹੀ ਰੰਗ ਲੱਗਣੇ ਹਨ, ਤੁਹਾਡੇ ਪਿੰਡ ਹੀ ਸਾਰਾ ਕੁਝ ਹੋਣਾ ਹੈ। ਉਹਨਾਂ ਦੇ ਕਹੇ ਤੇ ਲਾਲਾ ਵਲੀ ਸਾਹਿਬ ਮਹਾਰਾਜ ਇਸ ਪਿੰਡ ਆਏ, ਜੋ ਜਿੱਥੇ ਸਮਾਧਾਂ ਹਨ ਇੱਥੇ ਆ ਕੇ ਉਹਨੇ ਰੈਣ ਬਸੇਰਾ ਕੀਤਾ ਮਹਾਰਾਜ ਜੀ ਨੇ, ਲਾਲਾ ਵਲੀ ਸਾਹਿਬ ਨੇ। ਸਰੀਰ ਛੱਡਣ ਵੇਲੇ ਉਹਨਾਂ ਨੇ ਬਾਬਾ ਜਵਾਹਰ ਸਿੰਘ ਨੂੰ ਆਪਣੇ ਜੇਬ ਚੋਂ ਕੱਢ ਕੇ ਚਾਬੀਆਂ ਦਾ ਗੁੱਛਾ ਦਿੰਦੇ ਹੋਏ ਕਿਹਾ ਕਿ ਭਾਈ ਜੀ, ਹੇ ਗੁਰੂ ਪਿਆਰਿਓ, ਇੱਕ ਛੋਟੀ ਉਮਰ ਦਾ ਬਾਲਕ ਤੁਹਾਡੇ ਕੋਲ ਆਉਣਾ ਹੈ। ਇਹ ਸੰਕੇਤ ਹਜ਼ੂਰ ਸ਼੍ਰੀ ਨਾਭ ਕਲਾਂ ਸਾਹਿਬ ਵੱਲ ਸੀ। ਉਸ ਬਾਲਕ ਨੇ ਇਸ ਧਰਤੀ ਨੂੰ ਭਾਗ ਲਾਉਣੇ ਹਨ। ਉਹ ਬਾਲਕ ਬ੍ਰਹਮ ਗਿਆਨੀ ਬ੍ਰਹਮ ਵੇਤਾ ਜਨਮ ਤੋਂ ਹੀ ਹੋਵੇਗਾ। ਉਸ ਦੀ ਘਾਲਣਾ ਸੰਸਾਰ ਨੂੰ, ਉਹਦਾ ਸੇਵਾ ਸਿਮਰਨ ਇਸ ਸੰਸਾਰ ਨੂੰ ਜ਼ਰੂਰ ਚਕਾਚੌਂਧ ਕਰੇਗੀ, ਜ਼ਰੂਰ ਪ੍ਰਭਾਵਿਤ ਕਰੇਗੀ। ਇਸੇ ਤਰ੍ਹਾਂ ਹੀ ਹੋਇਆ ਜਦੋਂ ਹਜ਼ੂਰ ਸ਼੍ਰੀ ਨਾਭ ਕਲਾਂ ਸਾਹਿਬ ਮਹਾਰਾਜ ਜੀ ਸਾਧੂਆਂ ਦੇ ਇੱਕ ਸਾਧੂ ਸੰਗ ਕਰਦੇ ਹੋਏ ਇਸ ਨਗਰ ਵਿੱਚ ਆਏ ਤੇ ਬਾਬਾ ਜਵਾਹਰ ਸਿੰਘ ਨੇ ਪਛਾਣਦੇ ਹੋਏ ਉਹਨਾਂ ਨੂੰ ਘੁੱਟ ਕੇ ਆਪਣੀ ਗਲਵੱਕੜੀ 'ਚ ਲੈਂਦੇ ਹੋਏ ਗਿਆਨ ਦੀ ਜੋਤ ਜਗਾ ਦਿੱਤੀ ਉਹਦੇ ਅੰਦਰ। ਫਿਰ ਰਾਏ ਸਾਹਿਬ ਮਹਾਰਾਜ ਇਸ ਸਥਾਨ ਤੇ ਬਹੁਤ ਲੰਬਾ ਸਮਾਂ ਰਹੇ। ਅੰਤਮ ਸਮੇਂ ਜੋ ਸਮਾਧਾਂ ਹਨ ਉੱਥੇ ਮਹਾਰਾਜ ਨੇ ਸਰੀਰ ਛੱਡਿਆ। ਲਾਲਾ ਵਲੀ ਸਾਹਿਬ ਮਹਾਰਾਜ ਉੱਥੇ ਬਹੁਤ ਵੱਡੀ ਸੋਹਣੀ ਯਾਦਗਾਰ ਬਣੀ। ਤੇ ਜਦੋਂ ਬਾਬਾ ਜਵਾਹਰ ਸਿੰਘ ਮਹਾਰਾਜ ਜੀ ਉਹਨਾਂ ਦਾ ਜੱਦੀ ਪਿੰਡ ਗੋਬਿੰਦਪੁਰ ਸੀ, ਬਾਬਾ ਜਵਾਹਰ ਸਿੰਘ ਦਾ ਜੱਦੀ ਪਿੰਡ ਗੋਬਿੰਦਪੁਰ ਸੀ, ਉੱਥੇ ਆਉਂਦਿਆਂ ਨੇ ਮਹਾਰਾਜ ਬਾਬਾ ਜਵਾਹਰ ਸਿੰਘ ਨੇ ਆਪਣਾ ਸਰੀਰ ਛੱਡਿਆ। ਜਿਸ ਸਥਾਨ ਤੇ ਸਰੀਰ ਛੱਡਿਆ ਬਹੁਤ ਹੀ ਖੂਬਸੂਰਤ ਚੰਗੀ ਯਾਦਗਾਰ ਬਣੀ ਹੋਈ ਹੈ। ਹਜ਼ੂਰ ਸ਼੍ਰੀ ਨਾਭ ਕਲਾਂ ਸਾਹਿਬ ਮਹਾਰਾਜ ਜੀ ਨੇ ਉਹਨਾਂ ਸਰੀਰ ਨੂੰ ਲਿਆ ਕੇ ਸਮਾਧਾਂ ਵਿਖੇ ਸੰਸਕਾਰ ਕੀਤਾ।
ਮਹਾਰਾਜ ਪ੍ਰੀਤਮ ਦਾਸ ਰਾਜਾ ਸਾਹਿਬ ਤੋਂ ਬਾਅਦ ਬ੍ਰਹਮ ਗਿਆਨੀ ਬ੍ਰਹਮ ਵੇਤੇ ਹੋਏ ਹਨ। ਇਸ ਪਾਵਨ ਪਵਿੱਤਰ ਸਥਾਨ ਤੇ ਸਮਾਧਾਂ ਵਿਖੇ ਮਹਾਰਾਜ ਪ੍ਰੀਤਮ ਦਾਸ ਦੀਆਂ ਸਮਾਧਾਂ ਵੀ ਹਨ। ਮਹਾਰਾਜ ਬਾਬਾ ਜਵਾਹਰ ਸਿੰਘ ਦੇ ਪਰਿਵਾਰ ਦੀਆਂ ਸਮਾਧਾਂ ਵੀ ਇਸ ਹੋਰ ਜੋ ਉੱਤਮ ਬ੍ਰਹਮ ਪੁਰਸ਼ ਹੋਏ ਹਨ, ਉਹਨਾਂ ਦੀ ਸਮਾਧਾਂ ਵੀ ਇਸ ਪਾਵਨ ਪਵਿੱਤਰ ਸਥਾਨ ਤੇ ਹੈ। ਇਹ ਪਾਵਨ ਪਵਿੱਤਰ ਸਥਾਨ ਬਹੁਤ ਕਿਰਪਾ ਬਖਸ਼ਿਸ਼ਾਂ ਵਾਲਾ ਹੈ। ਬਹੁਤ ਹੀ ਵੱਡਾ ਹਾਲ ਬਣਿਆ ਹੋਇਆ ਹੈ। ਸੱਤ ਮੰਜ਼ਲੇ ਗੁੰਬਦ ਬਣੇ ਹੋਏ ਹਨ। ਇੱਥੇ ਬਹੁਤ ਹੀ ਜਪ ਤਪ ਤੇ ਸੇਵਾ ਸਿਮਰਨ ਹੁੰਦੀ ਹੈ। ਅੱਜ ਵੀ ਕੋਈ ਜੀਵ ਜੋ ਇਸ ਸਥਾਨ ਤੇ ਆ ਕੇ ਨਾਮ ਜਪਦਾ ਹੈ, ਇਸ ਸਥਾਨ ਤੇ ਆ ਕੇ ਸੇਵਾ ਸਿਮਰਨ ਕਰਦਾ ਹੈ, ਉਹਦੇ ਸਾਰੇ ਦੁੱਖ ਦਲਿੱਦਰ ਕਸ਼ਟ ਦੂਰ ਹੁੰਦੇ ਹਨ। ਜੋ ਵੱਡੀ ਗੱਲ ਮੈਂ ਆਪ ਜੀ ਨੂੰ ਦੱਸਣੀ ਚਾਹੁੰਦਾ ਹਾਂ ਕਿ ਇਸ ਪਾਵਨ ਪਵਿੱਤਰ ਸਥਾਨ ਤੇ ਹੀ ਹਜ਼ੂਰ ਸ਼੍ਰੀ ਨਾਭ ਕੰਵਲ ਸਾਹਿਬ ਮਹਾਰਾਜ ਜੀ ਨੇ ਆਪਣਾ ਪਾਵਨ ਪਵਿੱਤਰ ਗ੍ਰੰਥ ਭਗਵਾਨ ਬਿਲਾਸ ਦੀ ਰਚਨਾ ਕੀਤੀ ਸੀ। ਇੱਥੇ ਬੈਠ ਕੇ ਮਹਾਰਾਜ ਜੀ ਨੇ ਆਪਣਾ ਜਿਹੜਾ ਗਿਆਨ ਦਾ ਸੋਮਾ ਸੀ, ਸੰਗਤਾਂ ਨੂੰ ਗਿਆਨ ਦਾ ਵੱਡਾ ਥਾਂ ਸੀ, ਗਿਆਨ ਦਾ ਵੱਡੀ ਚਰਚਾ ਕਰਨੀ ਸੀ ਉਹਨਾਂ ਨੂੰ, ਇਸ ਸਥਾਨ ਤੇ ਬੈਠ ਕੇ ਮਹਾਰਾਜ ਜੀ ਨੇ ਲਿਖਿਆ ਸਤਾਰਾਂ ਸੌ ਉੱਨੀ ਸੌ ਤਿੰਨ ਦੇ ਵਿੱਚ ਇਸ ਪੂਰਨ ਕੀਤਾ ਮਹਾਰਾਜ ਜੀ ਨੇ, ਕਿਉਂਕਿ ਰਾਜਾ ਸਾਹਿਬ ਮਹਾਰਾਜ ਜੀ ਆਪਣੇ ਗ੍ਰੰਥ ਵਿੱਚ ਅਖੀਰਲੇ ਪਦਾਂ ਵਿੱਚ ਲਿਖਦੇ ਹਨ, ਛੰਦਾਂ ਵਿੱਚ ਲਿਖਦੇ ਹਨ ਕਿ ਸੰਗਤ ਨੇ ਬੇਨਤੀ ਕੀਤੀ ਕਿ ਤੁਸੀਂ ਸਾਨੂੰ ਗਿਆਨ ਜਦੋਂ ਦਿੰਦੇ ਹੋ, ਪਰ ਤੁਸੀਂ ਇੱਕ ਥਾਂ ਟਿਕ ਕੇ ਨਹੀਂ ਬੈਠ ਕੇ ਗਿਆਨ ਦਿੰਦੇ, ਕਿਰਪਾ ਕਰੋ ਸਾਨੂੰ ਗਿਆਨ ਦਿਓ। ਤੇ ਮਹਾਰਾਜ ਕਹਿੰਦੇ ਫਿਰ ਮੈਂ ਭਗਵਾਨ ਬਿਲਾਸ ਗ੍ਰੰਥ ਨੂੰ ਆਪਣੇ ਜੋ ਮੇਰਾ ਉਪਦੇਸ਼ ਸੀ, ਉਹ ਉਪਦੇਸ਼ ਨੂੰ ਮੈਂ ਫਿਰ ਉਹਦੇ ਵਿੱਚ ਲੜੀਬੱਧ ਕੀਤਾ। ਇਹ ਗ੍ਰੰਥ ਜੋ ਅਸੀਂ ਸਮੁੱਚੇ ਤੌਰ ਤੇ ਪੜ੍ਹਦੇ ਹਾਂ, ਇਹਦੇ ਵਿੱਚ ਜਿੰਨੇ ਵੀ ਭਾਰਤ ਦੇ ਧਾਰਮਿਕ ਗ੍ਰੰਥ ਹਨ, ਅੰਜੀਲ ਹੈ, ਬਾਈਬਲ ਹੈ, ਕੁਰਾਨ ਹੈ, ਵੇਦ ਹਨ, ਸ਼ਾਸਤਰ ਹਨ, ਗੀਤਾ ਹੈ, ਗੀਤਾ ਜੀ ਹੈ, ਇਹ ਜਿੰਨੇ ਵੀ ਸਤਿਕਾਰਯੋਗ ਗ੍ਰੰਥ ਹਨ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ, ਉਹਨਾਂ ਦੇ ਨਾਲ ਦੀ ਹੀ ਵਿਚਾਰ ਚਰਚਾ ਕੀਤੀ ਹੈ, ਕੋਈ ਨਵੀਂ ਗੱਲ ਨਹੀਂ ਖੜ੍ਹੀ ਕੀਤੀ। ਗੁਰਮਤਿ ਦੇ ਅਨੁਸਾਰ ਹੀ, ਗੁਰੂ ਨਾਨਕ ਦੇ ਰਾਹ ਦੇ ਅਨੁਸਾਰ ਹੀ ਰਾਜਾ ਸਾਹਿਬ ਮਹਾਰਾਜ ਨੇ ਗ੍ਰੰਥ ਦੀ ਰਚਨਾ ਕੀਤੀ ਹੈ। ਕਿਉਂ ਜੋ ਕਿਸੇ ਗ੍ਰੰਥ ਨੂੰ ਅਸੀਂ ਜੇ ਸਮਝਣਾ ਪੜ੍ਹਨਾ ਹੋਵੇ, ਉਹ ਤੋਂ ਸਾਨੂੰ ਮੰਗਲਾਚਰਨ ਤੋਂ ਹੀ ਜਾਣਕਾਰੀ ਹੋ ਜਾਂਦੀ ਹੈ। ਰਾਜਾ ਸਾਹਿਬ ਮਹਾਰਾਜ ਨੇ ਆਪਣਾ ਮੰਗਲਾਚਰਨ ਹੀ ਗੁਰੂ ਨਾਨਕ ਸਾਹਿਬ ਦੇ ਦੱਸੇ ਰਸਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਕੀਤਾ ਹੈ। ਇਸ ਤੋਂ ਵਿਦਵਾਨ ਲੋਕ ਜੋ ਇਹਨਾਂ ਚੀਜ਼ਾਂ ਨੂੰ ਸਮਝਦੇ ਹਨ, ਉਹ ਸਮਝ ਜਾਂਦੇ ਹਨ ਕਿ ਇਹ ਗ੍ਰੰਥ ਜੋ ਹੈ ਉਹ ਗੁਰੂ ਨਾਨਕ ਸਾਹਿਬ ਦੇ ਰਾਹ ਦੇ ਹੀ ਅਨੁਸਾਰ ਹੈ। ਮੰਗਲਾਚਰਨ ਦੇ ਵਿੱਚ ਵੀ ਉਹਨੇ ਕਿਸੇ ਦੇਵੀ ਦੇਵਤਾ ਦੀ ਜਾਂ ਕਿਸੇ ਹੋਰ ਦੀ ਚਰਚਾ ਨਹੀਂ ਕੀਤੀ, ਉਹਨਾਂ ਦਾ ਉਹਨਾਂ ਦਾ ਮੰਗਲਾਚਰਨ ਨਹੀਂ ਕੀਤਾ, ਸਿੱਧਾ ਹੀ ਪ੍ਰਭੂ ਪਰਮਾਤਮਾ ਦਾ ਗੁਰੂ ਨਾਨਕ ਸਾਹਿਬ ਦੇ ਦੱਸੇ ਅਨੁਸਾਰ ਕੀਤਾ ਹੈ। ਇਸ ਪਾਵਨ ਪਵਿੱਤਰ ਸਥਾਨ ਸਮਾਧਾ ਯੋਗ ਅਤੇ ਪੂਜਣ ਯੋਗ ਸਤਿਕਾਰਯੋਗ ਹੈ। ਇਹ ਨਿਆਮਤਾਂ ਵੰਡਣ ਵਾਲਾ, ਬਖਸ਼ਿਸ਼ਾਂ ਵੰਡਣ ਵਾਲਾ ਸਥਾਨ ਹੈ। ਨਮਸਕਾਰ ਹੈ, ਕਿਉਂਕਿ ਇਸ ਪਾਵਨ ਪਵਿੱਤਰ ਸਥਾਨ ਤੇ ਲਾਲਾ ਬਲੀ ਸਾਹਿਬ ਮਹਾਰਾਜ ਜੀ ਨੇ ਬਹੁਤ ਲੰਬਾ ਸਮਾਂ ਜਪ ਤਪ ਕੀਤਾ, ਬਾਬਾ ਜਵਾਹਰ ਸਿੰਘ ਨੇ ਬਹੁਤ ਲੰਬਾ ਸਮਾਂ ਜਪ ਤਪ ਕੀਤਾ।
ਹਜ਼ੂਰ ਸ਼੍ਰੀ ਨਾਭ ਕਲਾਂ ਸਾਹਿਬ ਮਹਾਰਾਜ ਜੀ ਨੇ ਇਸ ਸਮੇਂ ਤੇ ਇਸ ਥਾਂ ਸਥਾਨ ਤੇ ਬੈਠ ਕੇ ਬਹੁਤ ਜਪ ਤਪ ਕੀਤਾ। ਮਹਾਰਾਜ ਪ੍ਰੀਤਮ ਦਾਸ ਮਹਾਰਾਜ ਜੀ ਇਸ ਪਾਵਨ ਪਵਿੱਤਰ ਸਥਾਨ ਨੂੰ ਭਾਗ ਲਗਾ ਕੇ ਇਸ ਸਥਾਨ ਨੂੰ ਬਹੁਤ ਹੀ ਅਤੀ ਸਤਿਕਾਰਯੋਗ, ਪੂਜਣਯੋਗ ਬਣਾਇਆ। ਕਿਉਂ ਜੋ ਚਾਰ ਮਹਾਂਪੁਰਸ਼ ਇਸ ਪਾਵਨ ਪਵਿੱਤਰ ਸਥਾਨ ਤੇ ਵਿਚਰੇ, ਉਹਨਾਂ ਨੇ ਆਪਣੇ ਚਰਨ ਪਾ ਕੇ ਇਸ ਸਥਾਨ ਪਵਿੱਤਰ ਕੀਤਾ। ਇਹ ਸਾਡੇ ਸੰਸਾਰ ਦੇ ਭਰਮ ਭੁਲੇਖੇ ਹੋ ਸਕਦੇ ਹਨ। ਕਿਉਂ ਜੋ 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 ਜਿੰਨੇ ਵੀ ਤੀਰਥ ਹਨ, ਗ੍ਰੰਥ ਹਨ, ਉਹ ਮਹਾਂਪੁਰਸ਼ਾਂ ਨੇ, ਪੈਗੰਬਰਾਂ ਨੇ, ਗੁਰੂਆਂ ਸਾਹਿਬਾਨਾਂ ਨੇ ਰਚੇ ਹਨ। ਤੀਰਥਾਂ ਨੇ ਗੁਰੂ ਨਹੀਂ ਰਚੇ, ਨਹੀਂ, ਮਹਾਂਪੁਰਸ਼ਾਂ ਨੇ ਤੀਰਥ, ਜਿੰਨੇ ਵੀ ਤੀਰਥ ਸਥਾਨ ਹਨ, ਉਹ ਸਾਧੂਆਂ ਦੇ ਸਿਮਰਨ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ ਉਹ ਸਥਾਨ ਪਾਵਨ ਪਵਿੱਤਰ ਹੋ ਜਾਂਦੇ ਹਨ। ਇਸ ਕਰਕੇ ਇੱਥੇ ਚਾਰ ਵੱਡੇ ਸਾਧੂ, ਚਾਰ ਵੱਡੇ ਬ੍ਰਹਮ ਗਿਆਨੀ ਇਸ ਸਥਾਨ ਤੇ ਵਿਚਰੇ ਹਨ। ਇਹ ਪਾਵਨ ਪਵਿੱਤਰ ਸਥਾਨ ਅਤੀ ਸਤਿਕਾਰਯੋਗ, ਪੂਜਣਯੋਗ ਹੈ। ਨਮਸਕਾਰ ਇਸ ਸਥਾਨ ਨੂੰ। ਸਤਿਗੁਰ ਕਿਰਪਾ ਕਰਨ ਇਸ ਸਥਾਨ ਤੇ ਇਸ ਤਰ੍ਹਾਂ ਹੀ ਆਪਣੇ ਭਾਗ ਲਗਾਉਂਦੇ ਰਹਿਣ, ਮੇਲੇ ਜੋੜ ਮੇਲੇ ਜੁੜਦੇ ਰਹਿਣ, ਸੰਗਤ ਆਉਂਦੀਆਂ ਰਹਿਣ। ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਫਿਰ ਬੇਨਤੀ ਹੈ ਕਿ ਤੁਸੀਂ ਤੀਹ, ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਇਕੱਤਰ ਹੋਵੋ, ਇਕੱਤਰ ਹੋ ਕੇ ਸੰਗਤਾਂ ਗੁਰਇਤਿਹਾਸ ਸੁਣੋ, ਸੇਵਾ ਕਰੋ, ਸਿਮਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।